ਮੈਡਮ ਜੀ।
ਹਾਂਜੀ, ਪੈਨਸ਼ਨ ਨੂੰ ਜਿਹੜਾ ਫੈਕਟਰ ਹੈ ਕਿਹੜਾ ਮਿਲਣਾ ਚਾਹੀਦਾ ਤੇ ਕਿੰਨਾ ਪਰਸੈਂਟ ਇਹ ਲਾਗੂ ਕਰ ਸਕਦੀ ਹੈ ਪੰਜਾਬ ਸਰਕਾਰ, ਉਸ ਬਾਰੇ ਮੈਨੂੰ ਥੋੜੀ ਜਾਣਕਾਰੀ ਦਿਓ ਜੀ।
ਰਿਟਾਇਰ ਹੋਏ ਮੁਲਾਜ਼ਮ ਨੂੰ ਮੈਡਮ ਜੋ ਫੈਕਟਰ 2 ਨਾ ਲਾਗੂ ਹੋਣਾ ਚਾਹੀਦਾ ਸੀਗਾ।
ਹਾਂਜੀ।
ਤੁਹਾਨੂੰ ਵੀ ਪਤਾ ਵੀ ਮਾਨ ਸਰਕਾਰ ਲਾਰੇ ਲਾ ਕੇ ਟਾਈਮ ਪਾਸ ਕਰ ਰਹੀ ਆ।
ਹਾਂਜੀ ਹਾਂਜੀ।
ਪਰ ਆਉਣ ਵਾਲੇ ਸਮੇਂ ਵਿੱਚ ਜੋ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਮੀਟਿੰਗ ਹੋਣੀ ਆ 11 ਨਵੰਬਰ ਨੂੰ, ਉਸ ਦੇ ਵਿੱਚ ਜੋ ਫੈਕਟਰ 2.59 ਲਾਗੂ ਕਰ ਸਕਦੀ ਆ, ਕਿਉਂਕਿ ਤਰਨਤਾਰਨ ਜੋ ਜਿਮਨੀ ਚੋਣ ਨੇੜੇ ਆ ਚੁੱਕੀ ਆ। ਉਹ ਵੋਟਾਂ ਨੂੰ ਦੇਖਦੇ ਹੋਏ ਇਹ, ਹਾਂਜੀ ਮੈਡਮ ਜੀ, ਕਰ ਸਕਦੀ ਆ। ਹਾਂਜੀ।
ਹਾਂਜੀ, ਮੁਲਾਜ਼ਮ ਦਾ ਕੱਟਿਆ ਹੋਇਆ ਮੋਬਾਈਲ ਭੱਤਾ ਪੰਜਾਬ ਸਰਕਾਰ ਕਿੰਨਾ ਕੁ ਟਾਈਮ ਹੋਰ ਲਾ ਸਕਦੀ ਹੈ ਵੀ ਉਹਨਾਂ ਨੂੰ ਬਹਾਲ ਕਰ ਸਕਦੀ ਹੈਗੀ ਹੈ, ਉਸ ਬਾਰੇ ਜਾਣਕਾਰੀ ਦਿਓ ਜੀ।
ਪੰਜਾਬ ਸਰਕਾਰ ਨੇ ਇੱਕ ਮੋਬਾਈਲ ਵਾਲਾ ਕੱਲਾ ਨਹੀਂ ਕੱਟਿਆ, 37 ਤਰ੍ਹਾਂ ਦੇ ਭੱਤਿਆਂ ਦਾ ਕੱਟ ਲਾਇਆ ਗਿਆ, ਰੂਰਲ ਏਰੀਆ ਕੱਟਿਆ ਗਿਆ। ਜੋ ਮੋਬਾਈਲ ਭੱਤੇ ਨੂੰ ਲੈ ਕੇ ਜਾਂ ਰੂਰਲ ਏਰੀਆ ਨੂੰ ਲੈ ਕੇ ਕਈ ਮੀਟਿੰਗਾਂ ਹੋਈਆਂ, ਪਰ ਮਾਨ ਸਰਕਾਰ ਲਾਰਿਆਂ ਵਿੱਚ ਟਾਈਮ ਪਾਸ ਕਰ ਰਹੀ ਆ। ਇਸ ਬੇਈਮਾਨ ਸਰਕਾਰ ਤੋਂ ਆਸ ਨਹੀਂ ਕੀਤੀ ਜਾ ਸਕਦੀ ਕੋਈ ਮੋਬਾਈਲ ਭੱਤਾ ਬਹਾਲ ਕਰੂਗੀ। ਹਾਂਜੀ ਮੈਡਮ।
ਹਾਂਜੀ, ਦੂਜਾ ਕਿ ਮਿਡ ਡੇ ਵਰਕਰ ਨੇ ਜੋ ਆਸ਼ਾ ਵਰਕਰ ਨੇ, ਉਹਨਾਂ ਦੇ ਮਾਣ ਭੱਤੇ ਦੇ ਵਿੱਚ ਵਾਧਾ ਕਦੋਂ ਕਰ ਸਕਦੀ ਹੈ ਤੇ ਕਿੰਨਾ ਟਾਈਮ ਲਾ ਸਕਦੀ ਹੈ ਪੰਜਾਬ ਸਰਕਾਰ?
ਮਿਡ ਡੇ ਵਰਕਰ ਆ ਜਾਂ ਆਸ਼ਾ ਵਰਕਰ ਆ, ਮਾਣ ਭੱਤਾ ਵਰਕਰ ਆ ਜਾਂ ਆਂਗਣਵਾੜੀ ਵਰਕਰਾਂ ਦੇ ਮਾਣ ਭੱਤੇ ਵਿੱਚ ਵਾਧਾ ਹੋਣਾ ਚਾਹੀਦਾ ਸੀ। ਜਿਸ ਨੂੰ ਲੈ ਕੇ ਮੋਹਾਲੀ ਵਿੱਚ ਤੇ ਚੰਡੀਗੜ੍ਹ ਦੇ ਵਿੱਚ ਜਾਂ ਜਲੰਧਰ ਦੇ ਵਿੱਚ ਜਾਂ ਫਿਰ ਲੁਧਿਆਣੇ ਦੇ ਵਿੱਚ ਜੋ ਮਾਨ ਸਰਕਾਰ ਦੇ ਪੁਤਲੇ ਵੀ ਫੂਕੇ ਗਏ ਤੇ ਮੀਟਿੰਗਾਂ ਵੀ ਹੋਈਆਂ। ਹੋ ਸਕਦਾ ਆਉਣ ਵਾਲੇ ਸਮੇਂ ਵਿੱਚ ਜੋ ਮਾਨ ਸਰਕਾਰ ਆ, ਆਸ਼ਾ ਵਰਕਰ, ਮਿਡ ਡੇ ਵਰਕਰ ਆ, ਆਂਗਣਵਾੜੀ ਵਰਕਰ ਆ, ਉਹਨਾਂ ਦੇ ਮਾਣ ਭੱਤੇ ਵਿੱਚ ਵਾਧਾ ਕਰ ਸਕਦੀ ਹੈ। ਹਾਂਜੀ ਮੈਡਮ।
ਮੁੱਖ ਮੰਤਰੀ ਭਗਵੰਤ ਮਾਨ ਸਰਕਾਰ ਜੀ ਨੇ ਮੁਲਾਜ਼ਮ ਦੀਆਂ ਕਿਹੜੀਆਂ-ਕਿਹੜੀਆਂ ਮੰਗਾਂ ਨੇ, ਕਦੋਂ ਟਾਈਮ ਤੱਕ ਇਹ ਪੂਰੀਆਂ ਕਰ ਸਕਦੀਆਂ ਨੇ, ਉਸ ਬਾਰੇ ਮੈਨੂੰ ਥੋੜੀ ਜਾਣਕਾਰੀ ਦਿਓ ਜੀ।
ਮਾਨ ਸਰਕਾਰ 2027 ਤੋਂ ਪਹਿਲਾਂ ਜੋ ਮੁੱਖ ਮੰਗ ਆ ਮੁਲਾਜ਼ਮਾਂ ਦੀ, ਡੀਏ 'ਚ 16% ਵਾਧਾ ਕਰਨਾ, ਇਹ ਮੁੱਖ ਮੰਗ ਆ। ਪੇ ਕਮਿਸ਼ਨ ਦੇ ਏਰੀਅਰ ਦੀ ਮੰਗ ਆ, ਜੋ ਰਿਟਾਇਰਮੈਂਟ ਮੁਲਾਜ਼ਮ ਨੂੰ 2.59 ਫੈਕਟਰ ਦੀ ਗੱਲ ਆ, ਤੇ ਪੰਜਾਬ ਸਰਕਾਰ ਦੇ ਮਹਿਕਮੇ ਕੰਮ ਦੇ ਕੱਚੇ ਮੁਲਾਜ਼ਮ ਨੂੰ ਪੱਕੇ ਕਰਨ ਦੀ ਗੱਲ ਆ, ਮਿਡ ਡੇ ਵਰਕਰ ਆ, ਆਸ਼ਾ ਵਰਕਰ ਆ, ਬਾਕੀ ਆਂਗਣਵਾੜੀ ਵਰਕਰ ਮਾਣ ਭੱਤੇ ਦੇ ਵਿੱਚ ਵਾਧੇ ਦੀ ਗੱਲ ਆ। ਇਹ ਮੁੱਖ ਮੰਗਾਂ ਨੇ। ਹਰ ਵਾਰੀ ਸਾਂਝੇ ਫਰੰਟ ਵੱਲੋਂ ਲਿਖ ਕੇ ਜੋ ਮੰਗ ਪੱਤਰ ਦਿੱਤਾ ਗਿਆ ਮੁੱਖ ਮੰਤਰੀ ਭਗਵੰਤ
Service Union Thermal Plant Lehra Mohabbat Harvinder Singh Vicky ਨੇ ਵੀ ਸੰਬੋਧਨ ਕੀਤਾ। ਕੇਂਦਰ ਸਰਕਾਰ ਨੇ ਆਪਣੇ ਮੁਲਾਜ਼ਮ ਦੇ ਪੈਨਸ਼ਨ ਲਈ ਅੱਠਵਾਂ ਪੇ ਕਮਿਸ਼ਨ ਲਾਗੂ ਕਰਨ ਨੂੰ ਮਨਜ਼ੂਰੀ ਦੇ ਦਿੱਤੀ ਹੈ, ਜਿਸ ਕਰਕੇ ਮੁਲਾਜ਼ਮਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਕਿ 1 ਜਨਵਰੀ 2026 ਤੋਂ ਲਾਗੂ ਕਰਨ ਦੀ ਸੰਭਾਵਨਾ, ਜਿਸ ਕਰਕੇ 50 ਲੱਖ ਕੇਂਦਰੀ ਮੁਲਾਜ਼ਮ ਦੇ 69 ਲੱਖ ਪੈਨਸ਼ਨ ਨੂੰ 2026 ਦੇ ਵਿੱਚ ਲਾਭ ਹੋਵੇਗਾ। ਮਾਨ ਸਰਕਾਰ ਵੱਲੋਂ ਮੁਲਾਜ਼ਮਾਂ ਦੀਆਂ ਭਖਦੀਆਂ ਮੰਗਾਂ ਦਾ ਹੱਲ ਜਲਦੀ ਹੀ ਕਰੇ, ਜਿਸ ਦੇ ਵਿੱਚ ਮੁਲਾਜ਼ਮ ਦੀ ਮੁੱਖ ਮੰਗਾਂ ਦੇ ਵਿੱਚ ਡੀਏ ਦੇ ਵਿੱਚ ਵਾਧਾ ਕਰੇ ਤੇ ਡੀਏ ਦੀ ਕਿਸ਼ਤਾਂ ਦਾ ਬਕਾਇਆ ਦੇਣ ਦੇ ਲਈ ਸਰਕੂਲਰ ਜਾਰੀ ਕਰੇ, ਰਿਟਾਇਰਡ ਹੋਏ ਮੁਲਾਜ਼ਮਾਂ ਨੂੰ ਫੈਕਟਰ 2.59 ਲਾਗੂ ਕਰੇ, ਪੰਜਾਬ ਸਰਕਾਰ ਦੇ ਮਹਿਕਮੇ ਦੇ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮਾਂ ਨੂੰ ਰੈਗੂਲਰ ਕਰੇ ਤੇ ਪਰਮਿਸ਼ਨ ਪੀਰੀਅਡ ਵਾਲੇ ਮੁਲਾਜ਼ਮਾਂ ਦੀ ਤਨਖਾਹਾਂ ਦੇ ਵਿੱਚ ਵਾਧਾ ਕਰੇ। ਕੇਂਦਰ ਸਰਕਾਰ ਨੇ ਆਪਣੇ ਮੁਲਾਜ਼ਮ ਤੇ ਪੈਨਸ਼ਨ ਲਈ ਅੱਠਵਾਂ ਪੇ ਕਮਿਸ਼ਨ ਲਾਗੂ ਕਰਨ ਦੀ ਮਨਜ਼ੂਰੀ ਦੇ ਦਿੱਤੀ ਹੈ, ਜਿਸ ਦੇ ਵਿੱਚ ਮੁਲਾਜ਼ਮਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਕਿ 1 ਜਨਵਰੀ 2026 ਨੂੰ ਲਾਗੂ ਕਰਨ ਦੀ ਸੰਭਾਵਨਾ, ਜਿਸ ਕਰਕੇ 50 ਲੱਖ ਕੇਂਦਰੀ ਮੁਲਾਜ਼ਮ ਤੋਂ 69 ਲੱਖ ਪੈਨਸ਼ਨ ਨੂੰ 2026 ਦੇ ਵਿੱਚ ਲਾਭ ਹੋਵੇਗਾ। ਧੰਨਵਾਦ ਜੀ। ਮੇਰੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।